ਵੱਡਾ ਸਵਾਲ ਇਹ ਆ ਕਿ ਯਾਦ ਕਿਵੇਂ ਕਰੀਏ ਜਦੋਂ ਅਸੀਂ ਇਹੋ ਜਿਹੇ ਵਰਤਾਰਿਆਂ ਨੂੰ ਸਹੀ ਨੁਕਤੇ ਨਜ਼ਰ ਤੋਂ ਸਮਝ ਕੇ ਯਾਦ ਕਰਦੇ ਆ ਤਾਂ ਉਹਦੇ ਵਿੱਚ ਉਹ ਗੱਲਾਂ ਵੀ ਉੱਭਰ ਆਉਂਦੀਆਂ ਨੇ ਕਿ ਅੱਜ ਦੀ ਹਾਲਤ 'ਚ ਸਾਨੂੰ ਕਰਨਾ ਕੀ ਚਾਹੀਦਾ ਮੇਰੇ ਯਾਦ ਆ ਉਸ ਵੇਲੇ ਅਫਜਲ ਅਹਿਸਾਨ ਰੰਧਾਵਾ ਦੀ ਸ਼ਹਿਦ ਇੱਕ ਕੱਟਤਾ ਸੀ ਉਹਦੀ ਕਲੈਨ ਸੀ ਵੈਰੀਆਂ ਕੱਢ ਬਖਾ ਲਿਆ ਪੰਜ ਸਦੀਆਂ ਦਾ ਬੈਰ ਕਿਤਾਬਾਂ ਲਿਖੀਆਂ ਗਈਆਂ ਅਣਚਿਤ ਬਿਆ ਅਣਕੇ ਹਸਿਆ ਨਾ ਭੁੱਲਣ ਯੋਗ ਨਾ ਮਾਫ਼ ਕਰਨ ਵਾਲਾ ਇਹ ਸਾਰਾ ਵਰਤਾਰਾ ਸਰਕਾਰਾਂ ਦਾ ਜੋ ਰੇਸ ਗਲਤ ਨਹੀਂ ਲੱਗਿਆ ਹੋਇਆ ਵੀ ਭੁੱਲ ਜੋ ਉਹਨਾਂ ਨੂੰ ਪਤਾ ਉਲਦੇ ਹੁੰਦੇ ਨਹੀਂ ਜੋរ ਇਸ ਗੱਲ ਤੇ ਆ ਵੀ ਯਾਦ ਕਿਵੇਂ ਕੀਤਾ ਜਾਵੇ ਸਾਡਾ ਇਤਿਹਾਸ ਆ ਉਹਨੂੰ 5 ਸਦੀਆਂ ਦਾ ਕਹਿ ਲਓ 1849 ਦੀ ਗੱਲ ਕਹਿ ਲਓ 1947 ਦੀ ਗੱਲ ਕਹਿ ਲਓ ਹੁਣ ਤੱਕ ਜੋ ਕੁਝ ਵਾਪਰ ਰਿਹਾ ਸਿਆਸਤ ਦੇ ਵਿੱਚ ਉਹਦੀ ਗੱਲ ਕਹਿ ਲਓ ਸਵਾਲ ਇਹ ਆ ਵੀ ਇਹਦਾ ਬਿਆਨੀਆਂ ਕੀ ਹੋਵੇ ਪਿਛਲੀ ਵਾਰ ਰਜਿੰਦਰ ਸਿੰਘ ਚੀਮਾ ਨੇ ਇੱਕ ਗੱਲ ਕੀਤੀ ਸੀ ਕਹਿੰਦੇ 1947 ਵਾਲੀ ਜਿਹੜੀ ਫਿਰਕੂ ਵੰਡਾ ਖੂਨੀ ਵੰਡਾ ਜੋ ਵਰਤਾਰਾo ਲਗਾਤਾਰ ਜਾਰੀ ਆ ਪਰ ਲਗਾਤਾਰ ਜਾਰੀ ਕਿਵੇਂ ਆ ਕਿਹੜੇ ਰੂਪਾਂ ਦੇ ਵਿੱਚ ਆ ਕੌਣ ਕਰ ਰਿਹਾ 47 ਵੇਲੇ ਦੋ ਤਿੰਨ ਮੁੱਖ ਤੌਰ ਤੇ ਹੁਣ ਵੀ ਗੱਲ ਕੀਤੀ ਆ ਹਿੰਦੂ ਕੌਮ ਮੁਸਲਮ ਕੌਮ ਫਿਰ ਸਿੱਖ ਕੌਮ ਵਾਲੀ ਗੱਲ ਵੀ ਉਭਰੀ ਪਾਕਿਸਤਾਨ ਹਿੰਦੁਸਤਾਨ ਸਿੱਖ ਹੋਮਲੈਂਡ ਦੀ ਗੱਲ ਵੀ ਉਭਰੀ ਉਹਨਾਂ ਵੇਲੇਾਂ 'ਚ ਰਸ਼ੀਆ ਦਾ ਇਨਕਲਾਬ ਪਹਿਲਾਂ ਹੋ ਚੁੱਕਿਆ ਸੀ ਕਮਿਊਨਿਸਟਾਂ ਨੇ ਵੀ ਕਿਤਾਬ 'ਚ ਲਿਖੇ ਵੀ ਸਿੱਖਾਂ ਨੂੰ ਸਿੱਖ ਹੋਮਲੈਂਡ ਚਾਹੀਦੀ ਹੈ ਹਾਲਾਂਕਿ ਰਸ਼ੀਆ ਦਾ ਤਜਰਬਾ ਸਾਹਮਣੇ ਸੀ ਵੱਡੀ ਕੌਮ ਸੀ ਰਸ਼ੀਆ ਕਿੰਨੀਆਂ ਉੱਥੇ ਕੌਮਾਂ ਸੀ ਉਹਨਾਂ ਨੂੰ ਆਪਾਂ ਨਰਨਿਆਂ ਦੇ ਹੱਕ ਦਿੱਤੇਗੇ ਕੋਧਮ اختیاری ਦਿੱਤੀ ਗਈ ਅਧਿਕਾਰ ਦਿੱਤੇ ਗਏ ਸਮਾਧਾਨ ਜਦੋਂ ਭਾਰਤ ਦਾ ਬਣਾਇਆ ਉਹਦੇ ਵਿੱਚ ਵੀ ਲਿਖਿਆ ਗਿਆ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ ਇੰਡੀਆ ਦੇ ਨਾਲ ਭਾਰਤ ਲਿਖਿਆ ਗਿਆ ਵੈਰ ਸਾਡਾ ਕਿਹਦੇ ਨਾਲ ਰਿਹਾ ਹਿੰਦੂਆਂ ਨਾਲ ਰਿਹਾ ਮੁਸਲਮਾਨਾਂ ਨਾਲ ਰਿਹਾ ਕੋ ਹਕੂਮਤਾਂ ਨਾਲ ਰਿਹਾ ਇਹ ਨੁਕਤਾ ਬਹੁਤ ਅਹਿਮ ਆ ਮੇਰੇ ਹਿਸਾਬ ਨਾਲ ਚਾਹੇ ਸਿੱਖ ਫਲਸਫੇ ਦੇ ਆਧਾਰ ਤੇ ਦੇਖ ਲੋ ਚਾਹੇ ਉਹ ਸਾਡਾ ਵੈਰ ਜ਼ਾਲਮ ਨਾਲ ਰਿਹਾ ਸਾਡਾ ਵੈਰ ਕਿਸੇ ਧਰਮ ਨਾਲ ਨਹੀਂ ਰਿਹਾ ਧਰਮ ਦੇ ਲੋਕਾਂ ਨਾਲ ਨਹੀਂ ਰਿਹਾ ਹਕੂਮਤਾਂ ਨਾਲ ਰਿਹਾ ਉਹ ਮੁਗਲ ਹਕੂਮਤਾਂ ਵੀ ਸੀ ਉਹ ਹਿੰਦੂ ਪਹਾੜੀ ਰਾਜੇ ਵੀ ਸੀ ਅੱਜ ਵੀ ਜਿਹੜੀ ਗੱਲ ਉਹ ਹਾਰੀ ਹੈ ਜੋ ਮੈਂ ਆ ਕੇ ਸੁਣ ਰਿਹਾ ਸੀ ਡਾਕਟਰ ਗਰਗ ਨੇ ਵੀ ਇਹ ਸਟੇਟ ਦਾ ਫੈਸਲਾ ਸੀ ਅਸਲ ਚ ਕਿਉਂਕਿ ਉਹਨਾਂ ਨੇ ਸਮਨਾਂ ਆਂ ਚਾਹੇ ਕੁਝ ਗੱਲਾਂ ਉਹ ਤੋਂ ਲਿਖਣੀਆਂ ਪਈਆਂ ਪਾਉਣੀਆਂ ਪਈਆਂ ਪਰ ਇਹ ਮੁਲਕ ਦੇ ਖਾਸੇ ਚਾ ਸਟੇਟ ਦੀ ਨੀਤੀ ਦੇ ਵਿੱਚ ਇੱਕ ਤੁਸਾ ਵੀ ਇਹ ਮੁਲਕ ਨੂੰ ਬਣਾਉਣਾ ਕਿਹਾ ਜਾ ਇਸੇ ਕਰਕੇ ਉਹਨਾਂ ਨੇ ਬਹੁਤ ਸਾਰੇ ਸੰਕਲਪ ਬਦਲਤੇ ਕਿਹਾ ਜਾਂਦਾ ਸੀ ਪਹਿਲਾਂ ਆਮ ਨਾਲ ਅਨੇਕਤਾ ਚ ਇਕਤਾ ਇਹਨੂੰ ਬਦਲਤਾ ਇਕਤਾ ਚ ਅਨੇਕਤਾ ਇੱਕ ਦੇਸ਼ ਇੱਕ ਕੌਮ ਇੱਕ ਬੋਲੀ ਇੱਕ ਰਸਨ ਕਾਰਡ ਇੱਕ ਕਾਨੂੰਨ ਇੱਕ ਟੈਕਸ ਕਿੰਦਰੋਂ ਜਾ ਰਹੀਆਂ ਨੇ ਗੱਲਾਂ ਤੁਸੀਂ ਇਹ ਵੇਖੋ ਠੀਕ ਆ ਘਟ ਗਿਣਤੀਆਂ ਦਾ ਸਵਾਲ ਆ ਇੱਥੇ ਕੋਈ ਰੌਲਾ ਨਹੀਂ ਪਰ ਵੱਡੀ ਗੱਲ ਇੱਕ ਹੋਰ ਵੀ ਆ ਨਾ ਈਵਨ ਰਾਹੁਲ ਗਾਂਧੀ ਨੇ ਜਿਹੜੀ ਲੋਕ ਸਭਾ 'ਚ ਕਹਿੰਦੀ ਸੀ ਇੰਡੀਆ ਇਜ਼ ਨਾਟ ਅ ਨੇਸ਼ਨ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ ਇਹ ਅੱਡ ਅੱਡ ਪਛਾਵਾਂਾਂ ਦੀ ਏਕਤਾ ਵਾਲਾ ਮੁਲਕ ਆ ਸੱਭਿਆਚਾਰਾਂ ਦੀ ਏਕਤਾ ਵਾਲਾ ਮੁਲਕ ਆ ਵੱਖ-ਵੱਖ ਇਤਿਹਾਸਾਂ ਦੀ ਸਾਂਝ ਵਾਲਾ ਮੁਲਕ ਆ ਮੇਰੇ ਹਿਸਾਬ ਨਾਲ ਜਿਹੜੇ ਹਿੰਦੂਤਵ ਦੀ ਅਸੀਂ ਗੱਲ ਕਰਦੇ ਆਂ ਠੀਕ ਆ ਘੱਟ ਗਿਣਤੀਆਂ ਨੂੰ ਇਕੱਠੇ ਹੋਣ ਦੀ ਲੋੜ ਆ, ਗਲਤਾਂ ਨੂੰ ਵੀ ਇਕੱਠੇ ਹੋਣ ਦੀ ਲੋੜ ਆ, ਦੱਬੇ ਕੁਚਲੇ ਨੂੰ ਇਕੱਠੇ ਹੋਣ ਦੀ ਲੋੜ ਆ ਪਰ ਜਦੋਂ ਤੱਕ ਤੁਸੀਂ ਇਸ ਸਪਸ਼ਟ ਰੂਪ ਜਿਨੀ ਪੋਜੀਸ਼ਨ ਲੈਂਦੇ ਜਾ ਲੋਕ ਇਸ ਪੰਥਲੇ ਦੇ ਨਹੀਂ ਆਉਂਦੇ ਕਿ ਭਾਰਤ ਬਹੁ-ਕੌਮੀ ਦੇਸ਼ ਆ ਧਰਮ ਦੇ ਆਧਾਰ ਤੇ ਬਹੁ ਗਿਣਤੀਵਾਦ ਹੋ ਸਕਦਾ ਸਟੇਟ ਦੀ ਕੋਸ਼ਿਸ਼ ਵੀ ਇਹੀ ਆ ਕਿ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਕੇ ਬਹੁ ਗਿਣਤੀ ਨੂੰ ਵਾਰਿਆ ਜਾਵੇ ਉਹੀ ਹੈ ਦੇਖਿਆ ਆਪਾਂ 1984 ਤੋਂ ਬਾਅਦ ਕਾਂਗਰਸ ਨੇ ਕਿੱਡੀ ਬਹੁ ਸੰਮਤੀ ਲਈ ਮੁਲਕ ਦੇ ਵਿੱਚ ਮੈਨੂੰ ਲੱਗਦਾ ਅਜੇ ਤੱਕ ਕਿਸੇ ਦੀ ਉਨੀ ਆਈ ਨਹੀਂ ਮੁਲਕ ਦੀ ਇੱਕ ਤਰ੍ਹਾਂ ਦੀ ਮਾਨਸਿਕਤਾ ਉਸਾਰੀ ਜਾ ਰਹੀ ਹੈ ਸੋ ਜਿਹੜੇ ਫੈਡਰਲ ਢਾਂਚੇ ਦੀ ਗੱਲ ਕਰਦੇ ਅਸੀਂ ਕੌਮਾਂ ਦੀ ਮੁਕਤੀ ਦੀ ਗੱਲ ਕਰਦੇ ਆ ਚਾਹੇ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਆ ਗੜਬੜਾਂ ਹੋਈਆਂ ਨੇ ਪਰ ਬਣਿਆ ਤਾਂ ਇਹੀ ਸੀ ਨਾ ਵੀ ਬੋਲੀ ਦੇ ਆਧਾਰ ਤੇ ਰਾਜ ਬਣਾਏ ਜਾਣਗੇ ਬਣੇ ਵੀ ਨੇ ਬਹੁਤੇ ਉਹੀ ਕੌਮਾਂ ਨੇ ਉਹੀ ਰਾਜ ਨੇ ਉਹਨਾਂ ਦੀ ਖੁਦਮੁਖਤਿਆਰੀ ਦੀ ਗੱਲ ਆ ਹਿੰਦੂਤਵ ਨੂੰ ਅਸਲ ਸੱਤ ਉੱਥੇ ਹੀ ਵੱਜਣੀਆਂ ਜਦੋਂ ਇਹ ਹੋਇਆ ਨਾ ਪੰਜਾਬ ਪੰਜਾਬੀਆਂ ਦਾ ਬੰਗਾਲ ਬੰਗਾਲੀਆਂ ਦਾ ਮਹਾਰਾਸ਼ਟਰ ਮਰਾਠਿਆਂ ਦਾ ਕੇਰਲਾ ਜਿਹੜਾ ਮਲਿਆਲੀਆਂ ਦਾ ਸਾਰਿਆਂ ਦਾ ਸਾਂਝਾ ਮੁਲਕ ਆ ਆਪਸੀ ਸਾਂਝ ਦੇ ਆਧਾਰ ਤੇ ਸੋ ਇਸ ਕਰਕੇ ਮੈਨੂੰ ਲੱਗਦਾ ਸਾਨੂੰ ਬਿਆਨੀਆਂ ਜਿਹੜਾ ਉਹਨੂੰ ਸੁਧਾਰਨਾ ਚਾਹੀਦਾ ਹੁਣ ਪਾਕਿਸਤਾਨ ਦੇ ਵਿੱਚ ਕਿੱਥੇ ਆ ਮੁਸਲਮ ਕੌਮ ਜੀ ਸਾਰੇ ਕਹਿੰਦੇ ਨੇ ਵੀ ਪੰਜਾਬ ਵਾਲਿਆਂ ਨੇ ਬਾਕੀ ਸਾਰੇ ਦੱਬੇ ਹੋਏ ਨੇ ਹੋਰ ਤਰ੍ਹਾਂ ਦੀਆਂ ਗੱਲਾਂ ਬਣ ਗਈਆਂ ਸਾਡੇ ਹੋਰ ਤਰ੍ਹਾਂ ਦੀਆਂ ਗੱਲਾਂ ਬਣ ਗਈਆਂ ਹੁਣ ਜਿਹੜੀ ਆ ਸਵਾਲ ਆ ਰਿਹਾ ਨਾ ਵੀ ਰੁਬਨੀਤ ਬਿੱਟੂ ਕੰਗਣਾ ਇਹ ਮਗਜਮਾਰੀ ਕਰਦੇ ਨੇ ਮਗਜਮਾਰੀ ਨਹੀਂ ਕਰ ਰਹੇ ਉਹ ਇੱਕ ਬਿਆਨੀਆਂ ਹਵਾੜ ਰਹੇ ਨੇ ਇਹ ਉਸ ਰੂਪਿਤ ਨਹੀਂ ਹੋਣਾ ਵੀ ਮੁੜ ਕੇ 84 ਵਰਗੇ ਹਾਲਤ ਹੋ ਇਤਿਹਾਸ ਦੀ ਨਕਲ ਮਾਰੀ ਜਾ ਸਕਦੀ ਆ ਨਾ ਇਤਿਹਾਸ ਹੂਬ ਹੂ ਦੁਹਰਾਇਆ ਜਾ ਸਕਦਾ ਹੁੰਦਾ ਨਵੇਂ ਰੂਪਾਂ ਦੇ ਵਿੱਚ ਆਉਂਦਾ ਉਹਨਾਂ ਨੂੰ ਸਮਝਣ ਤੇ ਚੈਲੰਜ ਕਰਨ ਦੀ ਲੋੜ ਆ ਅਗਲਿਆਂ ਨੇ ਜੱਟ ਵਿਰੋਧੀ ਕਹਿ ਲਓ ਕਿਸਾਨ ਵਿਰੋਧੀ ਕਹਿ ਲਓ ਆਪਾਂ ਕਹਿੰਦੇ ਨੇ ਪੰਜਾਬ 'ਚ ਸਿੱਖ ਜ਼ਿਆਦਾ ਕਿਸਾਨ ਨੇ ਕਿਸਾਨ ਅੰਦੋਲਨ ਦੀ ਗੱਲ ਕਰੋ ਉਹ ਇੱਕ ਬਿਆਨੀਆਂ ਹਵਾਰ ਰਹੇ ਨੇ ਪੋਲਰਾਈਜੇਸ਼ਨ ਕਰਨ ਦਾ ਠੀਕ ਆ ਹਿੰਦੂ ਸਿੱਖਾਂ ਦੀ ਵੀ ਹੋਈ ਆ ਮੁਸਲਮਾਨਾਂ ਦੀ ਵੀ ਹੋਈ ਆ ਪਰ ਹੁਣ ਜਿਹੜੀ ਨਵੀਂ ਪੋਲਰਾਈਜੇਸ਼ਨ ਉਹ ਕਰ ਰਹੇ ਨੇ ਉਹਦੇ ਵਿੱਚ ਪੁਰਾਣੀਆਂ ਸਾਰੀਆਂ ਨੂੰ ਪ੍ਰੋ ਹੋ ਰਹੇ ਨੇ ਉਹ ਸਾਰੇ ਕਿਸੇ ਨੂੰ ਜੇ ਅਸੀਂ ਸਹੀ ਸਮਝ ਇਹਨਾਂ ਮਾਮਲਿਆਂ ਬਾਰੇ ਅੱਜ ਦੀ ਹਾਲਤ ਸਾਨੂੰ ਕਿਵੇਂ ਯਾਦ ਕਰਨਾ ਚਾਹੀਦਾ ਕਿਵੇਂ ਸੋਚਣਾ ਚਾਹੀਦਾ ਕਿਵੇਂ ਵੇਖਣਾ ਚਾਹੀਦਾ ਤੇ ਕਿਹੜੇ ਆਧਾਰ ਤੇ ਲੋਕਾਂ 'ਚ ਚੇਤਨਾ ਜਾ ਉਹਨਾਂ ਨੂੰ ਲਾਮੰਦ ਕਰਨਾ ਚਾਹੀਦਾ ਇਸ ਗੱਲ ਵੱਲ ਮੈਨੂੰ ਲੱਗਦਾ ਸਾਨੂੰ ਵੱਧ ਜ਼ੋਰ ਦੇਣਾ ਚਾਹੀਦਾ ਸਪਸ਼ਟਤਾ ਹੋਣੀ ਚਾਹੀਦੀ ਆ ਦੂਜੇ ਪੱਖ ਨੇ ਬੀਬੀ ਜੀ ਨੇ ਵੀ ਰੱਖੇ ਨੇ ਵੀ ਕੀ ਕਰ ਲਿਆ ਘਮਣ ਸਾਹਿਬ ਨੇ ਵੀ ਰੱਖੇ ਨੇ ਉਹਦੇ ਕਾਰਨ ਆ ਤੁਹਾਡੇ ਸਾਹਮਣੇ ਆ ਇੱਕ ਵੱਡੀ ਲੜਾਈ ਚੱਲੀ ਉਸ ਤੋਂ ਬਾਅਦ ਸਮਝੌਤਾਵਾਦੀ ਸਿਆਸਤ ਆ ਗਈ ਲੌਂਗਵਾਲ ਸਮਝੌਤੇ ਦੇ ਰੂਪ ਚ ਜਿਹੜੀਆਂ ਸਰਕਾਰਾਂ ਨੇ ਸਿਆਸੀ ਪਾਰਟੀਆਂ ਨੇ ਕਿਸੇ ਨੇ ਕਿਹਾ ਪੰਜਾਬ ਚ ਅਸੀਂ ਚੋਣ ਹਾਰ ਕੇ ਰਾਸ਼ਟਰਵਾਦ ਦੀ ਦੇਸ਼ ਦੀ ਏਕਤਾ ਦੀ ਲੜਾਈ ਜਿੱਤ ਲਈ ਉਹਨਾ ਵੇਲੇਾਂ 'ਚ ਉਦੋਂ ਬਾਅਦ ਆਤਮ ਸਮਰਪਣ ਵਾਲੀ ਸਿਆਸਤ ਆ ਗਈ ਬਿਨਾਂ ਸ਼ਰਤ ਹਮੈਤ ਜਿਹਨੂੰ ਤੁਸੀਂ ਕਹਿੰਦੇ ਹੋ ਸਾਰਾ ਕੁਝ ਭੁੱਲ ਭੁਲਾ ਗਏ ਤੇ ਅਸੀਂ ਇਸ ਗੱਲ 'ਤੇ ਲੜਾਈ ਪਈ ਜਾਂਦੇ ਆ ਵੀ ਸਿੱਖ ਪਾਰਟੀ ਦੀ ਥਾਂ ਪੰਜਾਬੀ ਪਾਰਟੀ ਬਣਾ ਲਈ ਤੁਹਾਡਾ ਬਿਆਨੀਆਂ ਬਦਲਤਾ ਸੋਚਣ ਦਾ ਤਰੀਕਾ ਬਦਲਤਾ ਉਹਦੇ ਬਾਰੇ ਸਾਨੂੰ ਮੁੜ ਝਾਤ ਪਾਉਣੀ ਚਾਹੀਦੀ ਆ ਅੱਜ ਜਦੋਂ ਅਸੀਂ ਕਹਿੰਦੇ ਹਿੰਦੂ ਰਾਸ਼ਟਰਵਾਦ ਦੀ ਉਪਜ ਸਿੱਖ ਨਸਲ ਕੁਸ਼ੀ ਇਸ ਸਟੇਟ ਆ ਜਿਹੜੀ ਉਹਦੀ ਇੱਕ ਨੀਤੀ ਆ ਉਹਦੀ ਇੱਕ ਪਹੁੰਚ ਆ ਅਡੜ ਥਾਮਾ ਤੇ ਅਡੜ ਰੂਪ ਦੇ ਵਿੱਚ ਉਹ ਲਾਗੂ ਹੋ ਰਹੀ ਹੈ ਇਸ ਕਰਕੇ ਜਿਹੜੇ ਸਾਡਾ ਚੈਲੰਜ ਆ ਉਹ ਇਸ ਗੱਲ ਤੇ ਹੋਣਾ ਚਾਹੀਦਾ ਵੀ ਇਹ ਮੁਲਕ ਕੀ ਆ ਮੁਲਕ ਹੈ ਕਿਹਾ ਜਾਏ ਦਾ ਖਾਸਾ ਕੀ ਆ ਇਹਦੀ ਬਣਤਰ ਕੀ ਆ ਇਹ ਹੋਣਾ ਕਿਹਾ ਜਾ ਚਾਹੀਦਾ ਬਣਾਇਆ ਕਿਹਾ ਜਾ ਜਾ ਰਿਹਾ ਜਦੋਂ ਉਹਦੇ ਬਾਰੇ ਅਸੀਂ ਸਪਸ਼ਟ ਹੋਲਾਂਗੇ ਤਾਂ ਬਾਕੀ ਸਵਾਲਾਂ ਬਾਰੇ ਮੈਨੂੰ ਲੱਗਦਾ ਸਹੀ ਸਮਝ ਵੀ ਧਾਰਨ ਕੀਤੀ ਜਾ ਸਕਦੀ ਆ ਉਹਦੇ ਆਧਾਰ ਤੇ ਏਕਤਾ ਵੀ ਕੀਤੀ ਜਾ ਸਕਦੀ ਆ ਹੁਣ ਇਹੀ ਸਵਾਲ ਤੇ ਹੀ ਆ ਇਕੱਠੇ ਹੋ ਜੋ ਕਾਦੇ ਆਧਾਰ ਤੇ ਇਕੱਠੇ ਹੋ ਜੋ ਜੀ ਕਾਦੇ ਲਈ ਇਕੱਠੇ ਹੋ ਜੀ ਇਹ ਜੀ ਇਸ ਕਰਕੇ ਜਿਹੜਾ ਉਹ ਕਹਿੰਦੇ ਆ ਨਾ ਪੰਜਾਬ ਖੰਡਾਤ ਆ ਮਾਨਸਿਕ ਤੌਰ ਤੇ ਵੀ ਸਾਰੇ ਪੱਖੋਂ ਦੀ ਪੰਜਾਬ ਦਾ ਸਾਂਝਾ ਵਰਤਾਂਤ ਸਿਰਜਣ ਲਈ ਜਿਹੜਾ ਪੰਥ ਦੇ ਵੀ ਭਲੇ ਚਾ ਪੰਜਾਬ ਦੇ ਵੀ ਭਲੇ ਚਾ ਮੁਲਕ ਦੇ ਵੀ ਭਲੇ ਚਾ ਉਧਰ ਸਾਨੂੰ ਧਿਆਨ ਦੇਣਾ ਚਾਹੀਦਾ ਬੀਤੇ ਤੋਂ ਸਬਕ ਸਿੱਖਿਆ ਜਾ ਸਕਦਾ ਪ੍ਰੇਰਣਾ ਲਈ ਜਾ ਸਕਦੀ ਆ ਲੈਣੀ ਚਾਹੀਦੀ ਆ ਪਰ ਅੱਜ ਦੀ ਹਾਲਤ ਚ ਸਹੀ ਵਰਤਾਂਤ ਨੂੰ ਉਭਾਰਨ ਵੱਲ ਧਿਆਨ ਦੇਣਾ ਚਾਹੀਦਾ ਇਹੀ ਗੱਲ ਆ ਜਿਹੜੀ ਬੀਤੇ ਚ ਜੋ ਅਸੀਂ ਜੋ ਕੀਤਾ ਕੁਰਬਾਨੀਆਂ ਕੀਤੀਆਂ ਸਾਡੇ ਨਾਲ ਜੋ ਹੋਇਆ ਲੋਕਾਂ ਨਾਲ ਮੁਲਕ ਦੇ ਵਿੱਚ ਹੋਰ ਵੀ ਬਹੁਤ ਕੁਝ ਹੋਇਆ ਤੁਹਾਨੂੰ ਪਤਾ ਹੋ ਰਿਹਾ ਮੁਸਲਮਾਨਾਂ ਨਾਲ ਵੀ ਇਸਾਈਆਂ ਨਾਲ ਵੀ ਉਹਦੇ ਪ੍ਰਤੀ ਸਹੀ ਪਹੁੰਚ ਵੀ ਪੜਾਈ ਜਾ ਸਕਦੀ ਆ ਸਹੀ ਪਾਸੇ ਵੀ ਤੁਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ